96 ਕਰੋੜੀ ਖਾਲਸਾ, ਇਹ ਸ਼ਬਦ ਤੁਸੀਂ ਕਦੇ ਨਾ ਕਦੇ ਸੋਸ਼ਲ ਮੀਡੀਆ ਉੱਤੇ ਜ਼ਰੂਰ ਸੁਣਿਆ ਹੋਵੇਗਾ। ਦਲ ਪੰਥ ਦੇ ਨਿਹੰਗ ਸਿੰਘਾਂ ਦੀਆਂ ਗੱਡੀਆਂ ਅਤੇ ਉਹਨਾਂ ਦੇ ਮੂੰਹੋਂ ਵੀ ਤੁਸੀਂ 96 ਕਰੋੜੀ ਖਾਲਸਾ ਸ਼ਬਦ ਜ਼ਰੂਰ ਸੁਣਿਆ ਹੋਵੇਗਾ। ਪਰ ਇਹ 96 ਕਰੋੜੀ ਖਾਲਸਾ ਦਾ ਅਸਲ ਕਨਸੈਪਟ ਕੀ ਹੈ, ਇਸ ਦਾ ਮਤਲਬ ਕੀ ਹੈ, ਕਿਸ ਨੂੰ ਅਤੇ ਕਿਉਂ ਕਿਹਾ ਜਾਂਦਾ ਹੈ 96 ਕਰੋੜੀ ਖਾਲਸਾ? ਬਹੁਤ ਸਾਰੇ ਧਾਰਮਿਕ ਗੀਤ ਵੀ ਆਏ ਹਨ 96 ਕਰੋੜੀ ਖਾਲਸੇ ਬਾਰੇ। ਅੱਜ ਦੀ ਵੀਡੀਓ ਵਿੱਚ ਆਪਾਂ ਇਸੇ ਕਨਸੈਪਟ ਨੂੰ ਕਲੀਅਰ ਕਰਾਂਗੇ ਅਤੇ ਦੱਸਾਂਗੇ ਕਿ 96 ਕਰੋੜੀ ਖਾਲਸਾ ਕਿਉਂ ਅਤੇ ਕਿਸ ਵਾਸਤੇ ਨਿਹੰਗ ਸਿੰਘ ਵਰਤਦੇ ਹਨ। 96 ਕਰੋੜੀ ਖਾਲਸਾ ਚੀਜ਼ ਹੈ ਕੀ, 96 ਕਰੋੜ ਖਾਲਸਾ ਕਦੋਂ ਆਵੇਗਾ ਅਤੇ 96 ਕਰੋੜ ਖਾਲਸਾ ਸਿੱਖ ਕਦੋਂ ਸਜਣਗੇ, ਇਸ ਸਭ ਬਾਰੇ ਅੱਜ ਦੀ ਇਸ ਵੀਡੀਓ ਵਿੱਚ ਚਰਚਾ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਪੰਕਤੀ ਦਾ ਜ਼ਿਕਰ ਕਰਦੇ ਹਾਂ, ਜੋ ਇਸ ਪ੍ਰਕਾਰ ਹੈ ਕਿ 18 ਭਾਰ ਬਨਸਪਤੀ ਮਾਲਵੀ 96 ਕਰੋੜੀ ਮੇਘਮਾਲਾ ਪਾਣੀ ਹਾਰੀਆ। ਇਸ ਦਾ ਭਾਵ ਹੈ ਕਿ ਜਿਵੇਂ 96 ਕਰੋੜ ਬੱਦਲ ਗੱਜਦੇ ਹਨ ਤਾਂ ਧਰਤੀ ਤੇ ਪਰਲੋ ਆ ਜਾਂਦੀ ਹੈ। ਉਸ ਵਕਤ ਧਰਤੀ ਤੇ ਇੰਨਾ ਮੀਂਹ ਪੈਂਦਾ ਕਿ ਸਾਰੇ ਪਾਸੇ ਪਾਣੀ ਹੀ ਪਾਣੀ ਹੋ ਜਾਂਦਾ। ਇਸ ਪੰਕਤੀ ਅਤੇ 96 ਕਰੋੜੀ ਦਾ ਭਾਵ ਇਹ ਲਿਆ ਜਾਂਦਾ ਹੈ ਕਿ ਜਦੋਂ ਗੁਰੂ ਦਾ ਖਾਲਸਾ 96 ਕਰੋੜ ਬੱਦਲਾਂ ਵਾਂਗ ਮੇਘ ਵਾਂਗ ਗੱਜੇਗਾ ਤਾਂ ਇੰਜ ਪ੍ਰਤੀਤ ਹੁੰਦਾ ਜਿਵੇਂ ਜੰਗ ਦੇ ਮੈਦਾਨ ਵਿੱਚ ਪਰਲੋ ਆ ਗਈ ਹੋਵੇ। ਮਤਲਬ ਕਿ ਗੁਰੂ ਖਾਲਸੇ ਵਾਸਤੇ ਅਲੰਕਾਰ ਵਜੋਂ 96 ਕਰੋੜ ਸ਼ਬਦ ਵਰਤਿਆ ਜਾਂਦਾ ਹੈ। 96 ਕਰੋੜ ਬੱਦਲਾਂ ਦੇ ਗੱਜਣ ਵਾਂਗ। ਤੁਹਾਡੇ ਚੋਂ ਕੋਈ ਜੇਕਰ ਤਖਤ ਸ੍ਰੀ ਹਜੂਰ ਸਾਹਿਬ ਨੰਦੇੜ ਗਿਆ ਹੋਵੇ ਤਾਂ ਉੱਥੇ ਇੱਕ ਗੁਰਦੁਆਰਾ ਸਾਹਿਬ ਸੁਭਾਇਮਾਨ ਹੈ, ਜਿਸ ਦਾ ਨਾਮ ਹੈ ਗੁਰਦੁਆਰਾ ਮਾਲ ਟੇਕੜੀ ਸਾਹਿਬ। ਇਸ ਅਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਇੱਕ ਗੁਪਤ ਖਜ਼ਾਨਾ ਦੱਬਿਆ ਹੋਇਆ ਹੈ, ਜਿਸ ਵਕਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਫਕੀਰ ਲੱਕੜ ਸ਼ਾਹ ਨੂੰ ਇਸ ਖਜ਼ਾਨੇ ਦੀ ਰਾਖੀ ਕਰਨ ਵਾਸਤੇ ਭੇਜਿਆ ਸੀ। ਇਹ ਫਕੀਰ ਲੱਕੜ ਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਇਸ ਖਜ਼ਾਨੇ ਦੀ ਰਾਖੀ ਕਰਦਾ ਰਿਹਾ, ਜਿਸ ਬਦਲੇ ਇਸ ਫਕੀਰ ਨੂੰ ਹਰ ਰੋਜ਼ 2 ਮੋਹਰਾਂ ਮਿਲਦੀਆਂ ਸਨ। ਜਿਸ ਵਕਤ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਂਦੇੜ ਦੀ ਧਰਤੀ ਤੇ ਆਏ ਸਨ ਤਾਂ ਉਸ ਵਕਤ ਕੁਝ ਖਾਲਸਾਈ ਫੌਜਾਂ ਨੇ ਗੁਰੂ ਸਾਹਿਬਾਂ ਤੋਂ ਤਨਖਾਹ ਦੀ ਮੰਗ ਕਰ ਲਈ ਸੀ ਤੇ ਨਾਲ ਹੀ ਆਪਣੇ ਘਰ ਵਾਪਸੀ ਜਾਣ ਦੀ ਵੀ ਆਗਿਆ ਮੰਗੀ ਸੀ। ਉਸ ਵਕਤ ਫਿਰ ਦਸਵੇਂ ਪਾਤਸ਼ਾਹ ਨੇ ਭਾਈ ਦਇਆ ਸਿੰਘ ਅਤੇ ਭਾਈ ਧਰਮ ਸਿੰਘ ਨੂੰ ਕਿਹਾ ਸੀ ਕਿ ਗੁਰਦੁਆਰਾ ਮਾਲ ਟੇਕੜੀ ਵਾਲੀ ਥਾਂ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਦਾ ਖਜ਼ਾਨਾ ਦੱਬਿਆ ਹੋਇਆ ਹੈ, ਉਸ ਨੂੰ ਪੁੱਟ ਕੇ ਲੈ ਕੇ ਆਓ। ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਨੇ ਫੌਜ ਨੂੰ ਨਾਲ ਜਾ ਕੇ ਗੁਰਦੁਆਰਾ ਮਾਲ ਟੇਕੜੀ ਵਾਲੇ ਅਸਥਾਨ ਤੋਂ ਖਜ਼ਾਨਾ ਪੁੱਟ ਲਿਆ ਤੇ ਗੱਡਿਆਂ ਤੇ ਭਰ ਕੇ ਗੁਰੂ ਸਾਹਿਬ ਕੋਲ ਲੈ ਕੇ ਆਏ। ਉਸ ਖਜ਼ਾਨੇ ਦੀਆਂ ਢਾਲਾਂ ਭਰ ਕੇ ਗੁਰੂ ਸਾਹਿਬ ਨੇ ਫੌਜਾਂ ਨੂੰ ਵੰਡੀਆਂ ਅਤੇ ਬਾਕੀ ਬਚਿਆ ਖਜ਼ਾਨਾ ਮਾਲ ਟੇਕੜੀ ਹੀ ਰਖਵਾ ਦਿੱਤਾ। ਜਦੋਂ ਸਿੰਘਾਂ ਨੇ ਇਸ ਦਾ ਕਾਰਨ ਪੁੱਛਿਆ ਤਾਂ ਉਸ ਵਕਤ ਦਸਮ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਬਚਨ ਕੀਤੇ ਸਨ ਕਿ ਜਦੋਂ ਦੁਨੀਆ ਤੇ 96 ਕਰੋੜ ਖਾਲਸਾ ਸਜੇਗਾ ਤਾਂ ਉਸ ਵਕਤ ਇਹ ਖਜ਼ਾਨਾ ਨਾਲ ਪੂਰੀ ਧਰਤੀ ਉੱਤੇ 2.5 ਦਿਨ ਅਟੁੱਟ ਲੰਗਰ ਵਰਤੇਗਾ ਤੇ 96 ਕਰੋੜ ਖਾਲਸਾ ਸਜਣ ਤੇ ਹੀ ਇਹ ਖਜ਼ਾਨਾ ਪ੍ਰਗਟ ਹੋਵੇਗਾ। 96 ਕਰੋੜ ਖਾਲਸੇ ਦਾ ਇੱਕ ਅਰਥ ਇਹ ਵੀ ਲਿਆ ਜਾਂਦਾ ਹੈ ਕਿ ਜਦੋਂ ਨਿਹੰਗ ਸਿੰਘ ਫੌਜਾਂ ਦਾ ਮੁਖੀ ਜਾਂ ਕੋਈ ਨਿਹੰਗ ਸਿੰਘ ਫੌਜਾਂ ਦਾ ਜਥੇਦਾਰ ਹੁੰਦਾ, ਤਾਂ ਉਸ ਵਾਸਤੇ ਵੀ 96 ਕਰੋੜੀ ਸ਼ਬਦ ਵਰਤ ਲਿਆ ਜਾਂਦਾ ਹੈ, ਇੱਕ ਤਰ੍ਹਾਂ ਨਾਲ ਉਸ ਦਾ ਰੁਤਬਾ ਵੱਡਾ ਕਰਨ ਵਾਸਤੇ। ਇਸੇ ਤਰ੍ਹਾਂ ਇੱਕ ਅਰਥ ਇਹ ਵੀ ਨਿਕਲਦਾ ਹੈ ਕਿ ਹਰੇਕ ਮਨੁੱਖ ਦੇ ਸਰੀਰ ਉੱਤੇ ਸਿਰ ਤੋਂ ਲੈ ਕੇ ਪੈਰਾਂ ਤੱਕ 96 ਕਰੋੜ ਰੋਮ ਭਾਵ ਵਾਲ ਹਨ ਅਤੇ ਜੋ ਰੋਮ ਰੋਮ ਹਰ ਸਾਹ ਦੇ ਨਾਲ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਦਾ ਹੈ, ਉਸ ਨੂੰ ਵੀ 96 ਕਰੋੜ ਕਿਹਾ ਜਾਂਦਾ ਹੈ। ਇਸੇ ਦੌਰਾਨ ਇੱਕ ਵਾਰ ਭਾਈ ਦਇਆ ਸਿੰਘ ਜੀ ਨੇ ਦਸਵੇਂ ਪਾਤਸ਼ਾਹ ਦੇ ਨਾਲ ਵਾਰਤਾਲਾਪ ਕਰਦੇ ਹੋਏ ਪੁੱਛਿਆ ਕਿ ਗੁਰੂ ਸਾਹਿਬ, ਆਪ ਜੀ 96 ਕਰੋੜ ਖਾਲਸਾ ਸਜਣ ਦੀ ਗੱਲ ਕਰਦੇ ਹੋ, ਪਰ ਸਿੰਘ ਤਾਂ ਕੋਈ ਵੀ ਨਹੀਂ ਸਜ ਰਿਹਾ। ਮੁਗਲ ਹਕੂਮਤ ਲੱਭ ਲੱਭ ਕੇ ਸਿੱਖਾਂ ਨੂੰ ਕਤਲ ਕਰ ਰਹੀ ਹੈ, 96 ਕਰੋੜ ਸਿੱਖ ਕਦੋਂ ਆਉਣਗੇ? ਤਾਂ ਉਸ ਵਕਤ ਦਸਮ ਪਾਤਸ਼ਾਹ ਜੀ ਨੇ ਫਰਮਾਨ ਕੀਤਾ ਕਿ ਭਾਈ ਦਇਆ ਸਿੰਘ ਜੀ, ਸਮਾਂ ਆਵੇਗਾ ਜਦੋਂ 96 ਕਰੋੜ ਖਾਲਸਾ ਆਪਣੇ ਆਪ ਪ੍ਰਗਟ ਹੋਵੇਗਾ। ਅਸੀਂ ਹਵਾ ਹੀ ਐਸੀ ਚਲਾ ਦਿਆਂਗੇ ਕਿ ਜਿਸ ਜਿਸ ਨੂੰ ਵੀ ਉਹ ਹਵਾ ਲੱਗ ਜਾਵੇਗੀ, ਜੋ ਜੋ ਵੀ ਉਸ ਹਵਾ ਵਿੱਚ ਸਾਹ ਲਵੇਗਾ, ਉਹ ਗੁਰੂ ਦਾ ਖਾਲਸਾ ਸਜ ਜਾਵੇਗਾ। ਸੋ 96 ਕਰੋੜ ਤੋਂ ਇੱਕ ਭਾਵ ਇਹ ਵੀ ਲਿਆ ਜਾਂਦਾ ਹੈ। ਬਹੁਤ ਸਾਰੇ ਸਿੱਖ ਜੋ ਗੁਰੂ ਦੀ ਤਾਕਤ ਉੱਤੇ ਭਰੋਸਾ ਰੱਖਦੇ ਹਨ ਅਤੇ ਕੋਈ ਤਰਕ ਨਹੀਂ ਕਰਦੇ, ਗੁਰੂ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦੇ, ਪੱਕੇ ਨਿਤਨੇਮੀ ਅਤੇ ਬੰਦਗੀ ਵਾਲੇ ਹਨ, ਉਹ ਇਹ ਮੰਨਦੇ ਹਨ ਕਿ ਗੁਰੂ ਸਾਹਿਬਾਂ ਨੇ 96 ਕਰੋੜ ਖਾਲਸਾ ਪਹਿਲਾਂ ਹੀ ਸਜਾਇਆ ਹੋਇਆ ਹੈ। ਜਿਵੇਂ ਹੁਣ ਦੁਨਿਆਵੀ ਤੌਰ ਤੇ ਗਿਣਤੀ ਦੇ ਹਿਸਾਬ ਨਾਲ ਦੁਨੀਆ ਤੇ ਸਿੱਖਾਂ ਦੀ ਕੁੱਲ ਗਿਣਤੀ 2-2.5 ਕਰੋੜ ਦੇ ਆਸ-ਪਾਸ ਹੈ, ਪਰ ਸਿਦਕੀ ਸਿੱਖ ਇਹ ਦਾਅਵਾ ਕਰਦੇ ਹਨ ਕਿ ਕਲਗੀਆਂ ਵਾਲੇ ਪਾਤਸ਼ਾਹ ਨੇ ਪਹਿਲਾਂ ਹੀ 96 ਕਰੋੜ ਖਾਲਸਾ ਸਾਜਿਆ ਹੋਇਆ ਹੈ, ਜਿਹੜਾ ਹਰ ਵਕਤ ਗੁਪਤ ਰੂਪ ਦੇ ਵਿੱਚ ਵਿਚਰਦਾ ਹੈ। ਇਹਨਾਂ ਵਿੱਚ ਬਹੁਤ ਸਾਰੇ ਸ਼ਹੀਦ ਸਿੱਖ ਵੀ ਹਨ ਜੋ ਆਪਣੇ ਗੁਰੂ ਦੇ ਪਿਆਰਿਆਂ ਦੀ ਮਦਦ ਕਰਦੇ ਹਨ। ਇਸੇ ਨੂੰ ਹੀ ਸ਼ਹੀਦੀ ਪਹਿਰਾ ਜਾਂ ਕਰਾਮਾਤ ਵਰਤਣਾ ਜਾਂ ਕਲਾ ਵਰਤਣਾ ਵੀ ਕਹਿੰਦੇ ਹਨ। ਇਸੇ ਤਰ੍ਹਾਂ ਬਹੁਤ ਸਾਰੇ ਅਰਥ ਹਨ ਜੋ 96 ਕਰੋੜ ਖਾਲਸੇ ਦੇ ਰੂਪ ਵਿੱਚ 96 ਕਰੋੜ ਫੌਜ ਦੇ ਪਰਥਾਏ ਲਏ ਜਾਂਦੇ ਹਨ। ਸੋ ਇਹ ਸੀ ਅੱਜ ਦੀ ਵੀਡੀਓ 96 ਕਰੋੜ ਖਾਲਸੇ ਦੇ ਸੰਬੰਧ ਵਿੱਚ। ਇਸ ਬਾਬਤ ਕਿਸੇ ਕੋਲ ਵੀ ਕੋਈ ਹੋਰ ਜਾਣਕਾਰੀ ਹੋਵੇ ਤਾਂ ਕਮੈਂਟਾਂ ਵਿੱਚ ਜ਼ਰੂਰ ਸਾਂਝੀ ਕਰਿਓ, ਤਾਂ ਜੋ ਹੋਰ ਸੰਗਤ ਨੂੰ ਵੀ ਇਸ ਬਾਰੇ ਪਤਾ ਚੱਲ ਸਕੇ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਜੇ ਇਹ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।